ਫਰਮਾਨ ਕਰ ਰਹੇ ਨੇ ਕਿ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹੀ ਲਈ। ਕਹਿੰਦਾ ਤੂੰ ਇਦੂੰ ਪਹਿਲਾਂ ਕਿੰਨੇ ਕੁ ਯੁੱਗ ਤੂੰ ਬੀਤ ਗਏ, ਤੈਨੂੰ ਚੱਕਰ ਕੱਟਦੇ ਦੁਨੀਆ ਦੇ ਵਿੱਚ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹੀ ਲਈ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਕਹਿੰਦਾ ਤੇਰਾ ਮੌਕਾ ਹੈ, ਤੇਰੀ ਵਾਰੀ ਹੈ, ਤੂੰ ਮਿਲ ਸਕਦਾ ਹੈ, ਪਰ ਤੂੰ ਸਿਮਰਨ ਕਿਉਂ ਨਹੀਂ ਕਰਦਾ? ਕਿੰਨੇ ਯੁੱਗ ਹੋ ਗਏ ਤੈਨੂੰ ਪਿਤਾ ਪ੍ਰਮਾਤਮਾ ਨੂੰ ਵਿਛੜੇ ਹੋਏ। ਗੁਰੂ ਪਿਆਰੇ, ਆਪਾਂ ਆਪਣੇ ਪਿਤਾ ਪ੍ਰਮਾਤਮਾ ਤੋਂ ਵਿਛੜੇ ਹੋਏ ਆ, ਪਤਾ ਨਹੀਂ ਕਿੰਨੇ ਕੁ ਯੁੱਗ ਹੋ ਗਏ। ਕਿਤੇ ਵਿਚਾਰ ਕੀਤੀ ਹੈ ਸਾਨੂੰ ਕਿਉਂ ਭੇਜਿਆ ਸੰਸਾਰ ਦੇ ਵਿੱਚ? ਕਿਤੇ ਮਨ ਦੇ ਨਾਲ ਗੱਲਾਂ ਕਰੋ, ਬੈਠ ਕੇ ਵਿਚਾਰ ਕਰੋ, ਸਾਨੂੰ ਸੰਸਾਰ ਦੇ ਵਿੱਚ ਕਿਉਂ ਭੇਜਿਆ ਹੈ, ਕਾਹਦੇ ਵਾਸਤੇ ਆਏ ਆ, ਕੀ ਕਰਨ ਆਏ ਆ, ਕੀ ਇੱਥੋਂ ਕਰਕੇ ਜਾਣਾ ਹੈ। ਚਾਰ ਗੱਲਾਂ ਨੇ, ਕਿਤੇ ਵਿਚਾਰ ਕਰਿਓ। ਜਦੋਂ ਵੀ ਭਗਤੀ ਕਰਨ ਬੈਠਦੇ ਹੋ, ਬਾਣੀ ਪੜ੍ਹਦੇ ਹਾਂ ਆਪਾਂ, ਜਾਂ ਹੁਣ ਗੁਰੂ ਘਰ ਬੈਠੇ ਹਾਂ, ਤਾਂ ਮਨ ਨਾਲ ਵਿਚਾਰ ਕਰੋ, ਹੇ ਮਨਾ, ਤੂੰ ਕੀ ਕਰਨ ਆਇਆ? ਸਾਡਾ ਮੁੱਖ ਕੰਮ ਕੀ ਹੈ? ਕਾਹਦੇ ਵਾਸਤੇ ਆਏ ਆ? ਆਪਾਂ ਜੋ ਵਿਚਾਰ ਕੀਤੀ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸਾਡੀ ਵਾਰੀ ਹੈ ਕਿਹਨੂੰ? ਮਾਲਕ ਨੂੰ ਮਿਲਣ ਦੀ। ਇਹ ਸੱਚਾਈ ਹੈ ਗੁਰੂ ਪਿਆਰਿਓ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਤੇ ਵੀ ਝੂਠ ਨਹੀਂ ਹੈ, ਸੱਚਾਈ ਹੈ, 100% ਸੱਚਾਈ ਹੈ ਕਿ ਅਸੀਂ ਮਾਲਕ ਨੂੰ ਮਿਲਣ ਵਾਸਤੇ ਆਏ ਹਾਂ, ਫਿਰ ਕਿਉਂ ਨਹੀਂ ਉਪਰਾਲਾ ਕਰ ਰਹੇ? ਹੁਣ ਇੱਥੇ ਬਹੁਤ ਸਾਰੇ ਵਿਚਾਰ ਉੱਠ ਜਾਣਗੇ ਕਿ ਅਸੀਂ ਗੁਰੂ ਘਰ ਤਾਂ ਆਉਂਦੇ ਹਾਂ ਰੋਜ਼, ਸੰਗਤ ਕਰਦੇ ਹਾਂ ਰੋਜ਼, ਗੁਰੂ ਸਾਹਿਬ ਬਿਰਾਜਮਾਨ ਨੇ, ਅਸੀਂ ਰੋਜ਼ ਆ ਕੇ ਦੇਖਦੇ ਹਾਂ। ਨਹੀਂ ਗੁਰੂ ਪਿਆਰਿਓ, ਦੇਖ, ਇਹ ਤਾਂ ਸਹੀ ਹੈ, ਆ ਰਹੇ ਗੁਰੂ ਘਰ ਚੰਗਾ ਹੈ, ਪਰ ਗੁਰੂ ਸਾਹਿਬ ਜੋ ਅੰਦਰ ਦੀ ਗੱਲ ਕਰ ਰਿਹਾ, ਸਾਡੇ ਮਨ ਦੀ ਗੱਲ ਕਰ ਰਿਹਾ। ਹੁਣ ਗੁਰੂ ਘਰ ਸਾਡਾ ਸਰੀਰ ਆਏ ਨੇ, ਤਨ ਆਏ ਨੇ, ਆ ਗਏ। ਹੁਣ ਆਪਣੇ ਅੰਦਰ ਵਿਚਾਰ ਕਰੋ ਕਿ ਸਾਡਾ ਮਨ ਹਾਜ਼ਰ ਹੈ ਇੱਥੇ? ਸਾਰੇ ਵਿਚਾਰ ਕਰੋ ਕਿ ਸਾਡਾ ਮਨ ਹਾਜ਼ਰ ਹੈ ਇੱਥੇ? ਸਾਡਾ ਮਨ ਕਿੱਥੇ ਹੈ? ਸਾਡਾ ਮਨ ਘਰਾਂ 'ਚ ਹੈ, ਆਪਣੇ ਧੰਦਿਆਂ 'ਚ ਹੈ। ਜਿਹਦਾ ਮਨ ਇੱਥੇ ਹਾਜ਼ਰ ਰਹੇਗਾ ਗੁਰੂ ਪਿਆਰਿਓ, ਜਿਹਦਾ ਮਨ ਹਾਜ਼ਰ ਰਹੇਗਾ ਨਾ, ਉਹੀ ਗੁਰੂ ਦੀ ਵਿਚਾਰ ਨੂੰ ਸੁਣ ਸਕਦਾ ਹੈ, ਉਹੀ ਵਿਚਾਰ ਸੁਣ ਕੇ ਪੱਲੇ ਬੰਨ੍ਹ ਸਕਦਾ ਹੈ ਕਿ ਮੈਂ ਮਾਲਕ ਨੂੰ ਮਿਲਣ ਵਾਸਤੇ ਆਇਆ, ਮੈਨੂੰ ਇੱਕ ਮੌਕਾ ਦਿੱਤਾ ਹੈ, ਮੈਨੂੰ ਇੱਕ ਵਾਰੀ ਦਿੱਤੀ ਹੈ, ਮੈਂ ਕਿਉਂ ਨਹੀਂ ਸਿਮਰਨ ਕਰਦਾ? ਮੈਂ ਕਿਉਂ ਨਹੀਂ ਆ ਕੇ ਗੁਰੂ ਘਰ ਗ੍ਰੰਥੀ ਸਿੰਘਾਂ ਤੋਂ ਪੁੱਛਦਾ ਕਿ ਇਹ ਪੰਕਤੀ ਅਸੀਂ ਰੋਜ਼ ਸੁਣਦੇ ਹਾਂ, ਸ਼ਾਮ ਦੇ ਟਾਈਮ ਅਸੀਂ ਰਹਿਰਾਸ ਦੇ ਵਿੱਚ ਪੰਕਤੀਆਂ ਰੋਜ਼ ਸੁਣਦੇ ਨੇ, ਸਾਨੂੰ ਸਮਝਾਓ ਕਿ ਅਸੀਂ ਕਿਵੇਂ ਮਿਲਾਂਗੇ ਮਾਲਕ ਨੂੰ।
ਕਿਵੇਂ ਮਿਲ ਸਕਦੇ ਹਾਂ? ਕਦੇ ਵਿਚਾਰ ਕੀਤੀ ਹੈ? ਨਹੀਂ ਕੀਤੀ। ਕਿਉਂ? ਅਸੀਂ ਬੇਪਰਵਾਹ ਹਾਂ। ਅਸੀਂ ਸੰਸਾਰ ਦੇ ਵਿੱਚ ਆ ਕੇ, ਇੱਕ ਕਹਾਵਤ ਆ ਨਾ, ਇਹ ਜੱਗ ਮਿੱਠਾ, ਅਗਲਾ ਕਿਹਨੇ ਡਿੱਠਾ। ਨਹੀਂ ਗੁਰੂ ਪਿਆਰਿਓ, ਅਗਲਾ ਬੜਾ ਖਤਰਨਾਕ ਆ ਸਮਾਂ। ਜੇ ਸਾਡੇ ਸਵਾਸ ਖਤਮ ਹੋ ਗਏ, ਸਾਡੇ ਸਵਾਸ ਜਿੱਦੇ ਖਤਮ ਹੋ ਗਏ, ਉਦੋਂ ਹੀ ਗੁਰੂ ਪਿਆਰਿਓ ਸਾਡੇ ਤੇ ਆਫਤਾਂ ਸ਼ੁਰੂ ਹੋ ਜਾਣਗੀਆਂ, ਆਫਤਾਂ। ਆਹ ਸੰਸਾਰ ਦੀ ਤਾਂ ਗੱਲ ਛੱਡੋ, ਇੱਥੇ ਤਾਂ ਆਪਾਂ ਜੋ ਦੁੱਖ ਕਲੇਸ਼ ਜੋ ਸਾਨੂੰ ਹੈਗੇ ਆ, ਇਹ ਤਾਂ ਜਿਹੜੇ ਪਿੱਛੇ ਤੋਂ ਕਰਮਾਂ ਅਨੁਸਾਰ ਸਾਨੂੰ ਮਿਲੇ ਨੇ। ਜਿਹੜਾ ਅਸੀਂ ਹੁਣ ਕਰਮ ਕਰ ਰਹੇ ਹਾਂ ਗੁਰੂ ਪਿਆਰੇ, ਉਹ ਵੀ ਫਿਰ ਅੱਗੇ ਹਿਸਾਬ ਕਿਤਾਬ ਦੇਣਾ ਪੈਣਾ ਹੈ। ਕਾਹਦਾ ਦੇਣਾ ਜੀ ਹਿਸਾਬ ਕਿਤਾਬ? ਹੁਣ ਇਹ ਵੀ ਮਨ ਦੇ ਵਿੱਚ ਵਿਚਾਰ ਉੱਠੇਗੀ ਕਿ ਸਾਨੂੰ ਹਿਸਾਬ ਕਿਤਾਬ ਦੇਣਾ ਤਾਂ ਕਾਹਦਾ ਦੇਣਾ ਹੈ? ਆਪਾਂ ਗੁਰੂ ਸਾਹਿਬ ਤੋਂ ਪੁੱਛੀਏ, ਕਾਹਦਾ ਹਿਸਾਬ ਕਿਤਾਬ ਦੇਣਾ? ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ? ਕਾਹਦਾ ਲੇਖਾ ਲੈਣਾ ਉਹਦਾ ਜੀ? ਇਹ ਵੀ ਆਪਾਂ ਵਿਚਾਰ ਕਰੀਏ ਕਿ ਸਾਨੂੰ ਪਤਾ ਹੋਣਾ ਚਾਹੀਦਾ, ਖਾਲੀ ਪੜ੍ਹ ਕੇ ਜਾਂ ਸੁਣ ਕੇ ਗੱਲ ਨਹੀਂ ਬਣਨੀ ਕਿ ਲੇਖਾ ਮੰਗੇਗਾ ਸਤਿਗੁਰੂ, ਪਰ ਧਰਮ ਰਾਏ ਲੇਖਾ ਮੰਗੇਗਾ। ਉਹ ਗੁਰੂ ਪਿਆਰੇ ਕਾਹਦਾ ਮੰਗੇਗਾ, ਇਹ ਵੀ ਤਾਂ ਆਪਾਂ ਵਿਚਾਰ ਕਰੀਏ। ਜਿੰਨੇ ਅਸੀਂ ਸਵਾਸ ਲੈ ਕੇ ਆਏ ਹਾਂ ਨਾ, ਜੋ ਅਸੀਂ ਸਵਾਸ ਲੈ ਰਹੇ ਹਾਂ ਹੁਣ, ਇਹਦਾ ਹਿਸਾਬ ਕਿਤਾਬ ਸਾਨੂੰ ਦੇਣਾ ਪੈਣਾ ਹੈ। ਇਹਦਾ ਹਿਸਾਬ ਕਿਤਾਬ ਸਾਨੂੰ ਦੇਣਾ ਪੈਣਾ ਹੈ। ਇੱਕ ਇੱਕ ਸਵਾਸ ਦਾ ਹਿਸਾਬ ਦੇਣਾ ਪੈਣਾ ਹੈ। ਇਹ ਫਰੀ ਦੇ ਨਹੀਂ ਹੈ ਗੁਰੂ ਪਿਆਰਿਓ। ਹਸਪੀਟਲਾਂ ਜਾ ਕੇ ਦੇਖੋ, ਜਿਨ੍ਹਾਂ ਦੇ ਮੁੱਖ ਤੇ ਵੈਂਟੀਲੇਟਰ ਲੱਗੇ ਨੇ, ਉਹ ਜਦੋਂ ਟੈਂਪਰੇਰੀ ਸਾਨੂੰ ਸਵਾਸ ਦਿੰਦੇ ਨੇ, ਉਹਨਾਂ ਦਾ ਹਿਸਾਬ ਕਿਤਾਬ ਦਿੰਦੇ ਹਾਂ ਅਸੀਂ, ਹਸਪੀਟਲਾਂ ਦੇ ਦਿੰਦੇ ਹਾਂ ਨਾ। ਫਿਰ ਇਹ ਵੀ ਗੁਰੂ ਪਿਆਰਿਓ, ਸਾਨੂੰ ਮੇਰੇ ਮਾਲਕ ਨੇ ਸਾਥੋਂ ਲੇਖਾ ਜੋਖਾ ਲੈਣਾ ਹੈ ਕਿ ਗੁਰੂ ਸਾਹਿਬ ਨੇ ਕਹਿਤਾ ਨਾ ਕਿ ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਉਹਨੇ ਸਾਡੇ ਧੰਦਿਆਂ ਦਾ ਲੇਖਾ ਨਹੀਂ ਲੈਣਾ, ਸਿਰਫ ਸਾਥੋਂ ਇੱਕ ਹੀ ਪੁੱਛਣਾ ਹੈ ਕਿ ਤੂੰ ਆਹ ਸਵਾਸ ਲੈ ਕੇ ਗਿਆ ਸੀ, ਇਹਨਾਂ ਦਾ ਕੀ ਕੀਤਾ ਹੈ, ਇਹਨਾਂ ਬਾਰੇ ਸਾਨੂੰ ਦੱਸ, ਇਹਦਾ ਹਿਸਾਬ ਕਿਤਾਬ ਦੇ। ਕੀ ਅਸੀਂ ਦੇ ਪਾਵਾਂਗੇ? ਕੀ ਅਸੀਂ ਦੇ ਪਾਵਾਂਗੇ? ਨਹੀਂ ਨਾ ਗੁਰੂ ਪਿਆਰੇ। ਫਿਰ ਸਾਨੂੰ ਸਵਾਸਾਂ ਦਾ ਲੇਖਾ ਜੋਖਾ ਦੇਣਾ ਪੈਣਾ ਹੈ। ਇਹਦੇ ਵਾਸਤੇ ਸਾਨੂੰ ਕੀ ਕਰਨਾ ਪੈਣਾ ਹੈ? ਇਹਦੇ ਵਾਸਤੇ ਗੁਰੂ ਪਿਆਰਿਓ ਸਾਨੂੰ ਕਰਨੀ ਪੈਣੀ ਹੈ ਬੰਦਗੀ। ਬੜੀ ਸੌਖੀ ਹੈ, ਬੜਾ ਸੌਖਾ ਤਰੀਕਾ ਹੈ, ਕੋਈ ਜ਼ਿਆਦਾ ਔਖਾ ਨਹੀਂ ਹੈ। ਭਗਤੀ ਕਰਨੀ ਕੋਈ ਜ਼ਿਆਦਾ ਔਖੀ ਨਹੀਂ ਹੈ।
ਸਿਰਫ ਆਪਾਂ ਨੂੰ ਗੁਰੂ ਸਾਹਿਬ ਨੇ ਇੱਕ ਮੰਤਰ ਦਿੱਤਾ ਹੈ, ਮੰਤਰ। ਉਹ ਮੰਤਰ ਅਸੀਂ ਜਪਣਾ ਹੈ। ਆ ਬਾਹਰੀ ਤੌਰ ਤੇ ਮੰਤਰਾਂ ਦੇ ਪਿੱਛੇ ਦੌੜਦੇ ਆ ਨਾ ਆਪਾਂ, ਸਾਨੂੰ ਵੀ ਇੱਕ ਮੰਤਰ ਦਿੱਤਾ ਹੈ। ਧਿਆਨ ਨਾਲ ਸੁਣੋ ਗੁਰੂ ਪਿਆਰਿਓ, ਸਾਨੂੰ ਵੀ ਗੁਰੂ ਸਾਹਿਬ ਨੇ, ਭਾਈ ਗੁਰਦਾਸ ਜੀ ਨੇ ਇੱਕ ਮੰਤਰ ਦਿੱਤਾ, ਗੁਰੂ ਸਾਹਿਬਾਂ ਨੇ ਉਹ 'ਤੇ ਮੋਹਰ ਲਾਈ ਹੈ। ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਆਹ ਜਪਾਂਗੇ ਤਾਂ ਸਾਡਾ ਜਿਹੜਾ ਸਵਾਸ ਇੱਕ ਇੱਕ ਅਸੀਂ ਲੈ ਰਹੇ ਹਾਂ, ਉਹ ਸਾਡਾ ਸਵਾਸ ਨਾਮ ਧਨ ਦੇ ਵਿੱਚ ਬਦਲੀ ਹੋਊਗਾ। ਕਦੋਂ ਹੋਊਗਾ? ਜਦੋਂ ਅਸੀਂ ਇਹ ਸਵਾਸਾਂ ਦੇ ਨਾਲ ਨਾਮ ਜਪਾਂਗੇ। ਨਾਮ ਕੀ ਹੈ? ਵਾਹਿਗੁਰੂ ਗੁਰੂ ਮੰਤਰ ਜਪ ਕੇ ਫੇਰ ਸਾਡੇ ਅੰਦਰ ਨਾਮ ਨੇ ਚੱਲ ਪੈਣਾ, ਫੇਰ ਸਾਡੇ ਅੰਦਰ ਨਾਮ ਚੱਲ ਪੈਣਾ। ਫੇਰ ਜਦੋਂ ਆਹ ਸਵਾਸ ਅਸੀਂ ਇੱਕ ਇੱਕ ਸਵਾਸ ਜਦੋਂ ਲੈਂਦੇ ਹਾਂ, ਉਹਦੇ ਨਾਲ ਅਸੀਂ ਮੁਖ ਤੋਂ ਉਚਾਰਾਂਗੇ, ਵਾਹਿਗੁਰੂ, ਵਾਹਿਗੁਰੂ। ਆਹ ਸਾਨੂੰ ਮੰਤਰ ਦਿੱਤਾ ਹੈ ਭਾਈ ਗੁਰਦਾਸ ਜੀ ਨੇ, ਸਾਨੂੰ ਮੰਤਰ ਦਿੱਤਾ ਹੈ ਕਿ ਇਹ ਜਪ, ਇਹਨੂੰ ਜਪ ਕੇ ਤੇਰੇ ਅੰਦਰ ਦੀ ਹਉਮੈ, ਹੰਕਾਰ, ਨਿੰਦਿਆ, ਚੁਗਲੀ, ਬੈਰ, ਵਿਰੋਧ, ਈਰਖਾ ਖਤਮ ਹੋਗਾ। ਇੱਥੋਂ ਤੱਕ ਵੀ ਗੁਰੂ ਸਾਹਿਬ ਕਹਿ ਰਹੇ ਨੇ ਕਿ ਦੁੱਖ ਕਲੇਸ਼ ਨਾ ਭਉ ਵਿਆਪੇ, ਗੁਰਮੰਤਰ ਹਿਰਦੇ ਹੋਏ। ਗੁਰੂ ਦਾ ਮੰਤਰ ਜੇ ਸਾਡੇ ਹਿਰਦੇ ਦੇ ਵਿੱਚ ਵਸ ਜੇ, ਜੇ ਅਸੀਂ ਇਹਨੂੰ ਤਰੀਕੇ ਨਾਲ ਜਪੀਏ। ਕਿਉਂ? ਦਾਸ ਆਪਣੇ ਕੋਲੋਂ ਕੁਝ ਵੀ ਨਹੀਂ ਕਹਿ ਰਿਹਾ, ਆਪਾਂ ਇਸ ਮੰਤਰ ਦੀ ਗੱਲ ਕਰ ਰਹੇ ਹਾਂ। ਇਸ ਮੰਤਰ ਨੂੰ ਨਾ ਆਪਾਂ ਦਿਨ 'ਚ ਤਿੰਨ ਵਾਰੀ ਮੰਗਦੇ ਹਾਂ, ਤਿੰਨ ਵਾਰੀ। ਤਿੰਨ ਵਾਰੀ ਅਰਦਾਸ ਦੇ ਵਿੱਚ ਇਸ ਮੰਤਰ ਦਾ ਜ਼ਿਕਰ ਹੁੰਦਾ ਹੈ। ਤਿੰਨ ਵਾਰੀ ਜ਼ਿਕਰ ਕਿਉਂ ਹੁੰਦਾ ਹੈ? ਕਿ ਸਾਡੇ ਉਹ ਯਾਦ ਆ ਜੇ, ਸਾਡੇ ਹਿਰਦੇ ਦੇ ਵਿੱਚ ਬੈਠ ਜੇ, ਅਸੀਂ ਉਹਨੂੰ ਗਲੇ ਦਾ ਹਾਰ ਬਣਾ ਲਈਏ। ਹੁਣ ਗ੍ਰੰਥੀ ਸਿੰਘ ਸਾਡੇ ਸਤਿਕਾਰਯੋਗ ਅਰਦਾਸ ਕਰਦੇ ਆ ਨਾ, ਕੀ ਅਰਦਾਸਾਂ ਕਰਦੇ ਨੇ? ਰੋਜ਼ ਆਪਾਂ ਮੰਤਰ ਨੂੰ ਮੰਗਦੇ ਆ, ਅਰਦਾਸਾਂ ਕਰਦੇ ਨੇ, ਪਿਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਇਹ ਆਪਾਂ ਅਰਦਾਸ ਕਰਦੇ ਆ ਨਾ, ਪਿਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ। ਰੋਜ਼ ਪੜ੍ਹਦੇ ਹਾਂ ਆਪਾਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਗ੍ਰੰਥੀ ਸਿੰਘ ਅਰਦਾਸ ਕਰਦਾ ਹੈ, ਗਵਾਹੀ ਕਰਦਾ ਹੈ, ਅਸੀਂ ਪਿੱਛੇ ਪਿੱਛੇ ਉਚਾਰਦੇ ਵੀ ਹਾਂ।
ਤਾਂ ਗੁਰੂ ਪਿਆਰਿਓ, ਅੱਗੇ ਗੁਰੂ ਸਾਹਿਬ ਕਹਿ ਰਹੇ ਨੇ, ਵਾਹਿਗੁਰੂ ਨਾਮ ਚਿੱਤ ਆਵੇ, ਜੇ ਸਾਡੇ ਚਿੱਤ ਆ ਜੇ, ਚਿੱਤ ਆਵਨ ਕਾ ਸਦਾ ਸਰਬ ਸੁਖ ਹੋਵੇ। ਸਾਰੇ ਸੁੱਖ ਲੋਕ ਦੇ, ਪਰਲੋਕ ਦੇ, ਸਾਰੇ ਸੁੱਖ ਝੋਲੀ ਪੈ ਜਾਣਗੇ ਗੁਰੂ ਪਿਆਰਿਓ, ਔਰ ਨਾਲੇ ਅਸੀਂ ਜੂਨੀਆਂ ਤੋਂ ਮੁਕਤ ਹੋ ਜਾਵਾਂਗੇ ਇਹ ਮੰਤਰ ਜਪਣ ਨਾਲ। ਤਾਂ ਆਓ ਆਪਾਂ 2 ਮਿੰਟ ਜਪਾਂਗੇ, ਸਾਰਿਆਂ ਨੇ ਇਹ ਮੰਤਰ ਜਪਣਾ ਹੈ। ਇਹ ਮੰਤਰ ਜਪ ਕੇ ਹੀ ਸਾਡਾ ਬੇੜਾ ਪਾਰ ਹੋ ਸਕਦਾ ਹੈ। ਗੁਰਬਾਣੀ ਹੀ ਸਾਨੂੰ ਦੱਸ ਰਹੀ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਸਮਝਾ ਰਹੇ ਨੇ ਸਾਨੂੰ। 51 ਨੰਬਰ ਅੰਗ ਤੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਦੁੱਖ ਕਲੇਸ਼ ਨਾ ਭਉ ਵਿਆਪੇ, ਗੁਰਮੰਤਰ ਹਿਰਦੇ ਹੋਏ। ਇਹ ਸਾਨੂੰ ਕਿਹਨੇ ਦੱਸਿਆ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਬਿਰਾਜਮਾਨ ਹੈ ਗੁਰਤਾ ਗੱਦੀ ਤੇ, ਉਹ ਸਾਨੂੰ ਦੱਸ ਰਹੇ ਨੇ ਕਿ ਭਾਈ ਜੇ ਤੂੰ ਇਸ ਮੰਤਰ ਨੂੰ ਜਪੇਂਗਾ, ਤੇਰੇ ਘਰ ਦੇ ਵਿੱਚ ਦੁੱਖ ਕਲੇਸ਼, ਜਿਹੜੇ ਤੈਨੂੰ ਕਲੇਸ਼ ਸਤਾਉਂਦੇ ਨੇ, ਜਿਹੜਾ ਤੈਨੂੰ ਡਰ ਸਤਾਉਂਦਾ ਹੈ, ਘਰਾਂ ਦੇ ਵਿੱਚ ਨਸ਼ਾ ਹੈ, ਬਿਮਾਰੀਆਂ ਨੇ ਘਰਾਂ ਦੇ ਵਿੱਚ, ਕਹਿੰਦਾ ਤੂੰ ਜਪ ਕੇ ਤਾਂ ਦੇਖ, ਤੇਰੇ ਸਾਰੇ ਦੂਰ ਹੋ ਜਾਣਗੇ, ਸਾਰੇ ਸਾਰੇ ਦੂਰ ਹੋ ਜਾਣਗੇ। ਤੇਰੇ ਅੰਦਰ ਦੀ ਮਨ ਤੇ ਲੱਗੀ ਹੋਈ ਮੈਲ ਜਮਨ ਜੰਤਰ ਪਿੱਛੇ ਜੁਗਾਂ ਜੁਗੰਤਰਾਂ ਦੀ, ਇਹ ਉਤਰਨਾ ਸ਼ੁਰੂ ਹੋ ਜਾਏਗੀ। ਜਿਉਂ-ਜਿਉਂ ਅਸੀਂ ਜਪਾਂਗੇ ਇਹ ਉਤਰਨਾ ਸ਼ੁਰੂ ਹੋ ਜਾਏਗੀ। ਕਿਤੇ 2 ਮਿੰਟ ਹੁਣ ਜਪ ਕੇ ਦੇਖੋ, ਨੇਤਰ ਬੰਦ ਕਰਕੇ ਸਿਰਫ ਅਸੀਂ ਆਪਣੀ ਆਵਾਜ਼ ਨੂੰ ਆਪ ਸੁਣਨਾ। ਇਹਦੇ ਵਿੱਚ ਇੱਕ ਸ਼ਰਤ ਹੈ, ਆਪ ਮੇਰੇ ਕੋਲੋਂ, ਦਾਸ ਕੋਲੋਂ ਨਹੀਂ ਹੈ, ਗੁਰਬਾਣੀ ਦੇ ਅੰਦਰ ਹੈ, ਜਪਜੀ ਸਾਹਿਬ ਦੇ ਅੰਦਰ ਆਪਾਂ ਪੜ੍ਹਦੇ ਹਾਂ ਰੋਜ਼। ਗਾਵੀਏ ਆਪਾਂ ਕੀ, ਹੁਣ ਦਾਸ ਕੀ ਕਹਿ ਰਿਹਾ, ਗਾ ਰਿਹਾ। ਹੁਣ ਆਪਾਂ ਵਾਹਿਗੁਰੂ ਮੰਤਰ ਜਪਾਂਗੇ, ਤੁਸੀਂ ਵੀ ਗਾਵੋਗੇ। ਗਾਵੀਏ, ਇਹ ਬੜਾ ਸੌਖਾ ਹੈ, ਸਾਰੇ ਗਾ ਰਹੇ ਆ, ਸਾਰੇ ਗਾ ਰਹੇ ਨੇ। ਸਾਡੇ ਰਾਗੀ ਸਿੰਘ, ਕਥਾ ਵਾਚਕ, ਜੋ ਵੀ ਗੁਰਬਾਣੀ ਪੜ੍ਹਦੇ ਆ, ਸਾਰੇ ਗਾ ਰਹੇ ਆ ਆਪਾਂ, ਸੌਖਾ ਹੈ, ਗਾ ਲੈਂਦੇ ਆ। ਲੇਕਿਨ ਜਿਹੜਾ ਅਗਲੀ ਪੰਕਤੀ ਹੈ, ਗਾਵੀਏ ਸੁਣੀਏ, ਇੱਥੇ ਮਾਰ ਖਾ ਜਾਂਦੇ ਅਸੀਂ। ਬਹੁਤ ਭਗਤੀ ਕਰਦੇ ਹਾਂ ਅਸੀਂ, ਗੁਰੂ ਘਰ ਆ ਕੇ ਬੈਠਦੇ ਹਾਂ, ਸੇਵਾ ਕਰਦੇ ਹਾਂ। ਜਿਸ ਤਰ੍ਹਾਂ ਹੁਣ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ, ਕਰ ਰਹੇ ਸਾਰੇ, ਪਰ ਆਹ ਪੰਕਤੀ ਤੇ ਆ ਕੇ ਅਸੀਂ ਮਾਰ ਖਾ ਜਾਂਦੇ ਹਾਂ। ਕੌਣ ਮਾਰਦਾ ਸਾਨੂੰ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਡੇ ਤੇ ਹੈਵੀ ਹੋ ਜਾਂਦੇ ਨੇ। ਇਹ ਸਾਡਾ ਜਿਹੜਾ ਧਨ ਜੋ ਭਗਤੀ ਕੀਤੀ ਜਾਂ ਪੁੰਨਦਾਨ ਕੀਤਾ, ਸਾਰਾ ਲੁੱਟ ਕੇ ਲੈ ਜਾਂਦੇ ਨੇ। ਤਾਂ ਗੁਰੂ ਪਿਆਰੇ, ਇਹਨਾਂ ਨੂੰ ਰੋਕਣ ਵਾਸਤੇ ਸਾਨੂੰ ਇੱਕ ਮੰਤਰ ਦਿੱਤਾ ਹੈ ਗੁਰੂ ਸਾਹਿਬ ਨੇ। ਜਿੰਨਾ ਚਿਰ ਅਸੀਂ ਉਹ ਮੰਤਰ ਜਪਦੇ ਨਹੀਂ, ਇਹ ਨਹੀਂ ਪਿੱਛੇ ਹਟਦੇ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਇਹ ਮਹਾਬਲੀ ਨੇ, ਗੁਰੂ ਸਾਹਿਬ ਦੇ ਥਾਪੇ ਹੋਏ ਨੇ, ਗੁਰੂ ਸਾਹਿਬ ਦਾ ਪਰਿਵਾਰ ਹੈ। ਜਿਵੇਂ ਆਪਾਂ ਪਰਿਵਾਰ ਹੈ, ਇਹ ਵੀ ਗੁਰੂ ਸਾਹਿਬ ਦਾ ਪਰਿਵਾਰ ਹੈ। ਕਾਲ, ਮਾਇਆ, ਆਸਾ, ਮਨਸਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪਰਿਵਾਰ ਹੈ ਇੱਕ ਇਹਨਾਂ ਦਾ।
ਇਹ ਸਾਡੇ ਪਿੱਛੇ ਲੱਗੇ ਨੇ ਗੁਰੂ ਪਿਆਰੇ। ਕਿਉਂ ਲਾਏ ਨੇ, ਇਹਦਾ ਵੀ ਕੋਈ ਮਕਸਦ ਹੈ। ਇਹ ਲੰਬੀ ਗਾਥਾ ਹੋ ਜਾਏਗੀ ਅੱਗੇ। ਆਪਾਂ ਸਿਰਫ ਵਿਚਾਰ ਕਰੀਏ ਕਿ ਗੁਰਮੰਤਰ ਜਪ ਕੇ ਸਾਨੂੰ ਲਾਭ ਕੀ ਹੋਣਾ, ਫਾਇਦਾ ਕੀ ਹੋਣਾ। ਸਾਡੇ ਘਰਾਂ 'ਚ ਦੁੱਖ, ਸਾਡੇ ਕਲੇਸ਼, ਸਾਡੇ ਨਸ਼ੇ, ਘਰਾਂ ਦੇ ਵਿੱਚ ਝਗੜੇ ਸਾਰੇ ਖਤਮ ਹੋ ਜਾਣਗੇ। ਕਿ ਗੁਰੂ ਸਾਹਿਬ ਗਰੰਟੀ ਲੈ ਰਹੇ ਨੇ। ਜਪੁਜੀ ਸਾਹਿਬ ਪੜ੍ਹਦੇ ਆ ਨਾ ਆਪਾਂ, ਉਹਦੇ ਵਿੱਚ ਗੁਰੂ ਸਾਹਿਬ ਕਹਿੰਦੇ, ਗਾਵੀਏ, ਸੁਣੀਏ, ਸੁਣਨਾ ਹੈ ਉਹਨੂੰ। ਜਿੰਨਾ ਚਿਰ ਅਸੀਂ ਸੁਣਦੇ ਨਹੀਂ ਹੈ, ਓਨਾ ਚਿਰ ਸਾਡੀ ਗੱਲ ਨਹੀਂ ਬਣਨੀ। ਮਨ ਰਖੀਏ ਭਾਉ। ਫਿਰ ਅਸੀਂ ਗਾਉਣ ਲੱਗ ਗਏ, ਸੁਣਨ ਲੱਗ ਗਏ, ਉਹਦੇ ਨਾਲ ਪਿਆਰ ਪਾ ਲਿਆ, ਫਿਰ ਗੁਰੂ ਸਾਹਿਬ ਨੇ ਆਪਣੀ ਗਲਫੜੀ 'ਚ ਲੈ ਲੈਣਾ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੋਈ। ਜਿੰਨਾ ਚਿਰ ਅਸੀਂ ਉਹਦੀ ਨਜ਼ਰ 'ਚ ਨਹੀਂ ਆਉਂਦੇ ਮਾਲਕ ਦੀ 'ਚ, ਸਾਨੂੰ ਉੱਥੇ ਕਿਸੇ ਨੇ ਪੁੱਛਣਾ ਨਹੀਂ ਹੈ। ਨਜ਼ਰ 'ਚ ਆਉਣ ਵਾਸਤੇ ਗੁਰੂ ਪਿਆਰੇ ਸਾਨੂੰ ਜਪਣਾ ਪੈਣਾ ਹੈ ਗੁਰਮੰਤਰ। ਵਾਹਿਗੁਰੂ ਸਤਿਨਾਮ ਜਪੋ, ਗੁਰਮੰਤਰ ਜਪੋ, ਸਾਨੂੰ ਸਿਮਰਨ ਕਰਨਾ ਪੈਣਾ ਹੈ। ਜਿੰਨਾ ਚਿਰ ਅਸੀਂ ਸਿਮਰਨ ਨਹੀਂ ਕਰਦੇ, ਸਾਡਾ ਛੁਟਕਾਰਾ ਨਹੀਂ ਹੋਣਾ। ਬਿਨ ਹਰ ਭਜਨ ਨਹੀਂ ਛੁਟਕਾਰਾ, ਨਹੀਂ ਹੋਣਾ ਛੁਟਕਾਰਾ। ਜੇ ਪੁੰਨਦਾਨ ਕਰਕੇ ਸਾਨੂੰ ਦੁਬਾਰਾ ਜੂਨੀ ਮਿਲ ਵੀ ਗਈ ਇਨਸਾਨ ਦੀ, ਤਾਂ ਵਾਪਸ ਫੇਰ ਸਾਨੂੰ ਕੰਮ ਤਾਂ ਇਹੀ ਕਰਨਾ ਪੈਣਾ ਨਾ ਸੰਸਾਰ ਦੇ ਵਿੱਚ। ਇੱਕ ਤਾਂ ਜੂਨੀਆਂ 'ਚ ਆਏ, 9 ਮਹੀਨੇ ਦੇ ਗਰਭ ਦੇ ਵਿੱਚ ਆ ਕੇ ਅਸੀਂ ਪੈਦਾ ਹੋਏ, ਫੇਰ ਸਾਨੂੰ ਕੰਮ ਤਾਂ ਭਗਤੀ ਵਾਲਾ ਕਰਨਾ ਪੈਣਾ। ਜਿੰਨਾ ਚਿਰ ਅਸੀਂ ਭਜਨ ਨਹੀਂ ਕਰਦੇ, ਸਾਡਾ ਛੁਟਕਾਰਾ ਨਹੀਂ ਹੋਣਾ। ਹੁਣ ਭਜਨ ਕਿਹੜਾ ਹੈ? ਭਜਨ ਹੈ, ਅਸੀਂ ਪਹਿਲਾਂ ਗਾਉਣ ਲੱਗਣਾ ਹੈ, ਫਿਰ ਉਹਨੂੰ ਅਸੀਂ ਸੁਣਨਾ ਹੈ। ਹੁਣ ਧਿਆਨ ਦੇਣਾ ਸਾਰੇ, ਪਹਿਲਾਂ ਮੁਖ ਤੋਂ ਬੋਲਣਾ ਹੈ ਵਾਹ, ਇਹਨੂੰ ਸੁਣਨਾ ਹੈ ਗੁਰੂ, ਇਹਨੂੰ ਸੁਣਨਾ ਹੈ ਵਾਹਿਗੁਰੂ, ਇਹ ਸੁਣੀ ਜਾਣਾ ਸੀ। ਜਿੰਨਾ ਚਿਰ ਅਸੀਂ ਸੁਣੀ ਜਾਵਾਂਗੇ, ਸਾਡੇ ਇਹ ਜਿਹੜਾ ਮੁਖ ਤੋਂ ਬੋਲਿਆ ਹੋਇਆ ਵਾਹਿਗੁਰੂ, ਇਹ ਨਾਮ ਧਨ ਦੇ ਵਿੱਚ ਬਦਲੀ ਹੁੰਦਾ ਰਹੇਗਾ। ਇਹਦਾ ਹਿਸਾਬ ਕਿਤਾਬ ਸਾਨੂੰ ਨਹੀਂ ਦੇਣਾ ਗੁਰੂ ਪਿਆਰੇ। ਤਾਂ ਆਪਾਂ 2 ਕੁ ਮਿੰਟ ਵਾਹਿਗੁਰੂ ਜਪਾਂਗੇ ਤੇ ਆਪਣਾ ਸਮਾਂ ਵੀ ਹੋ ਰਿਹਾ ਹੈ ਤੇ ਮੇਰਾ ਮਾਲਕ ਕਿਰਪਾ ਕਰੇ। ਸਾਰੀ ਸੰਗਤ ਨੇ ਜਪਣਾ ਹੈ ਨਾਲ, ਵਾਹਿਗੁਰੂ, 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 ਗੁਰੂ, ਵਾਹਿਗੁਰੂ, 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 ਜਪੋ ਜਪੋ ਗੁਰੂ ਪਿਆਰਿਓ, ਇਹ ਜਪ ਕੇ ਹੀ ਸਾਡਾ ਛੁਟਕਾਰਾ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਫਰਮਾਨ ਕਰਦੇ ਨੇ, ਲਾਜ ਮਰੇ ਜੋ ਨਾਮ ਨਾ ਲੇਵੇ। ਲਾਜ ਤਾਂ ਉਹਨੂੰ ਆਵੇ ਜਿਹੜੇ ਨਾਮ ਨਹੀਂ ਜਪਦੇ। ਅਸੀਂ ਤਾਂ ਮੁਖੋਂ ਉਚਾਰ ਰਹੇ ਹਾਂ ਕਿ ਵਾਹਿਗੁਰੂ। ਇਹ ਗੁਰੂ ਪਿਆਰੇ, ਇਹਨੂੰ ਕਹਿੰਦੇ ਨੇ ਸਵਾਸ ਤੇ ਗਰਾਸ। ਇਹ ਚੌਥੇ ਪਾਤਸ਼ਾਹ ਜੀ ਆਪਾਂ ਨੂੰ ਸਮਝਾ ਰਹੇ ਨੇ, ਕਿਉਂਕਿ ਦਾਸ ਪਹਿਲੇ ਕਹਿ ਚੁੱਕਾ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਹੀ ਗੱਲ ਹੋਊਗੀ, ਜੋ ਵੀ ਹੋਊਗੀ, ਦੁਨਿਆਵੀ ਦ੍ਰਿਸ਼ਟਮਾਨ ਦੀ ਗੱਲ ਕੁਛ ਵੀ ਨਹੀਂ ਹੋਣੀ। ਹੁਣ ਆਪਾਂ ਇਹ ਗੁਰਮੰਤਰ ਜਪਿਆ, ਇਹਨੂੰ ਗੁਰਮੰਤਰ ਕਹਿੰਦੇ ਨੇ। ਭਾਈ ਗੁਰਦਾਸ ਜੀ ਨੇ ਸਾਨੂੰ ਦਿੱਤਾ ਹੈ ਕਿ ਵਾਹਿਗੁਰੂ ਗੁਰਮੰਤਰ ਹੈ, ਜਪ ਹੋਵੇਂ ਖੋਈ। ਹੁਣ ਇਹ ਚੌਥੇ ਪਾਤਸ਼ਾਹ ਜੀ ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਵੀ ਆਪਣੀ ਬਾਣੀ ਦੇ ਵਿੱਚ ਸਾਨੂੰ ਸਮਝਾ ਰਹੇ ਨੇ। ਗੁਰੂ ਸਾਹਿਬ ਕਹਿ ਰਹੇ ਨੇ ਕਿ ਮੈਨੂੰ ਉਹੀ ਗੁਰਸਿੱਖ ਚੰਗਾ ਲੱਗੇਗਾ, ਮੈਂ ਉਹੀ ਗੁਰਸਿੱਖ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੂੰਗਾ ਜਿਹੜਾ ਮੇਰੀ ਗੱਲ ਮੰਨੇਗਾ, ਜਿਹੜਾ ਮੇਰੀ ਗੱਲ ਮੰਨੇਗਾ। ਹੁਣ ਇਹ ਮੰਤਰ ਬਾਰੇ ਸਵਾਸ, ਜਿਹਨੂੰ ਸਵਾਸ ਤੇ ਗਰਾਸ, ਸਵਾਸ ਹੁੰਦਾ ਜਦੋਂ ਸਾਹ ਅਸੀਂ ਅੰਦਰ ਗਿਆ, ਇਹ ਸਵਾਸ ਹੋ ਗਿਆ, ਗਰਾਸ ਹੋ ਗਿਆ ਜੋ ਮੁਖ ਤੋਂ ਬਾਹਰ ਕੱਢਿਆ ਸੀ, ਜਿਵੇਂ ਜਪਿਆ ਸੀ ਵਾਹਿਗੁਰੂ, ਵਾਹ, ਇਹ ਸਵਾਸ ਹੈ ਕਿ ਸਵਾਸ ਸਾਡਾ ਅੰਦਰ ਗਿਆ। ਜਦੋਂ ਅਸੀਂ ਬਾਹਰ ਇਹ ਸਵਾਸ ਆਇਆ ਮੁਖ ਰਾਹੀਂ, ਇਹ ਗਰਾਸ ਬਣ ਗਿਆ। ਹੁਣ ਚੌਥੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਸਾਸ ਗਰਾਸ, ਧਿਆਨ ਨਾਲ ਸੁਣਨਾ ਗੁਰਪ੍ਰੀਤ, ਚੌਥੇ ਪਾਤਸ਼ਾਹ ਜੀ ਦਾ ਹੁਕਮ ਆਏ, ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਸਿੱਖ ਗੁਰੂ ਮਨ ਭਾਵੇ, ਸੋ ਗੁਰਸਿੱਖ ਗੁਰੂ ਮਨ ਭਾਵੇ। ਇਹਨੂੰ ਸਾਫ਼ ਸ਼ਬਦੋਂ ਮੇਂ ਲਿਖਤਾ ਗੁਰੂ ਸਾਹਿਬ ਨੇ। ਕਹਿੰਦਾ ਜਿਹੜਾ ਆਹ ਤਰੀਕੇ ਨਾਲ ਮੈਨੂੰ ਯਾਦ ਕਰੇਗਾ, ਆਪਾਂ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਯਾਦ ਕਰਾਂਗੇ, ਉਹੀ ਮੈਨੂੰ ਚੰਗਾ ਲੱਗੇਗਾ। ਆਪਾਂ ਇਸ ਪੰਕਤੀ ਨੂੰ ਦੁਬਾਰਾ ਪੜ੍ਹੋ, ਧਿਆਨ ਨਾਲ ਸੁਣਨਾ ਇਹਨੂੰ। ਸਾਸ ਅੰਦਰ ਗਿਆ, ਅਸੀਂ ਮੁਖ ਤੋਂ ਬੋਲਿਆ ਵਾਹ, ਗਰਾਸ ਜਦੋਂ ਮੁਖ ਤੋਂ ਬਾਹਰ ਆਏਗਾ, ਉਹਨੂੰ ਕਹਿੰਦੇ ਆ ਜਦੋਂ ਵਾਹ ਗੁਰੂ, ਇਹ ਗਰਾਸ ਬਣ ਗਿਆ। ਹੁਣ ਗੁਰੂ ਸਾਹਿਬ ਇਹੀ ਕਹਿ ਰਹੇ ਨੇ ਕਿ ਸਾਸ ਗਰਾਸ ਧਿਆਏ, ਧਿਆਏ ਦਾ ਮਤਲਬ ਜਪਣਾ। ਆਪਾਂ ਧਿਆਏ ਮੇਰਾ ਹਰ ਹਰ, ਕਿ ਮੇਰਾ ਗੁਰਸਿੱਖ ਪਿਆਰਾ, ਸੋ ਸਿੱਖ, ਸੋ ਗੁਰਸਿੱਖ ਕਹਿ ਲਈਏ ਆਪਾਂ, ਗੁਰਸਿੱਖ ਕਹਿ ਲਈਏ, ਗੁਰੂ ਮਨ ਭਾਵੇ। ਭਾਵੇ ਦਾ ਮਤਲਬ ਚੰਗਾ ਲੱਗਣਾ। ਕਹਿੰਦਾ ਮੈਨੂੰ ਉਹੀ ਚੰਗਾ ਲੱਗੇਗਾ। ਹੁਣ ਆਪਾਂ ਗੁਰੂ ਦੀ ਗੱਲ ਕਿਉਂ ਨਹੀਂ ਮੰਨਾਂਗੇ? ਮੰਨਣੀ ਚਾਹੀਦੀ ਨਾ ਸਾਨੂੰ। ਫਿਰ ਆਪਾਂ ਜ਼ੋਰ ਨਾਲ ਕਿਉਂ ਨਹੀਂ ਜਪਿਆ? ਆਪਾਂ ਇਹਨੂੰ ਜਪਣਾ ਚਾਹੀਦਾ। ਇਹ ਗੁਰੂ ਪਿਆਰਿਓ, ਸਾਡਾ ਹੀ ਫਾਇਦਾ ਇਹ। ਸਾਡੇ ਅੰਦਰ ਜਿਉਂ-ਜਿਉਂ ਅਸੀਂ ਜਪਾਂਗੇ, ਸਾਡੇ ਮਨ ਦੀ ਮੈਲ ਉਤਰੇਗੀ। ਸਾਡੇ ਮਨ ਨੂੰ ਮੈਲ ਵੀ ਲੱਗੀ ਆ, ਇਹ ਵੀ ਪਤਾ ਹੈ। ਕਿਤੇ ਜੇ ਸਹੀ ਤੁਸੀਂ 2 ਮਿੰਟ ਜਪਿਆ ਹੁੰਦਾ, ਹੁਣੀ ਤੁਹਾਨੂੰ ਰਿਜ਼ਲਟ ਮਿਲ ਜਾਣਾ ਸੀ ਸਾਹਮਣੇ। ਤੁਹਾਡੇ ਸਾਹਮਣੇ ਕੁਛ ਨਾ ਕੁਛ ਤੁਹਾਡੇ ਸਰੀਰ ਦੇ ਅੰਦਰ ਹਰਕਤ ਹੋ ਜਾਣੀ ਸੀ, ਜੇ ਇਹਨੂੰ ਪ੍ਰੋਪਰ ਤਰੀਕੇ ਨਾਲ ਜਪਿਆ ਹੋਵੇ। ਨੇਤਰ ਬੰਦ ਕਰਕੇ ਆਪਣੇ ਧਿਆਨ ਅਸੀਂ ਸਵਾਸਾਂ ਦੇ ਨਾਲ ਨਾਲ ਅਸੀਂ ਰੱਖਣਾ ਹੈ। ਫਿਰ ਕਿਤੇ ਜਪਿਆ ਹੋਵੇ 2-4 ਮਿੰਟ, ਪਤਾ ਲੱਗ ਜਾਂਦਾ ਕਿ ਸਾਡੇ ਮਨ ਨੂੰ ਕਿੰਨੀ ਕੁ ਮੈਲ ਲੱਗੀ ਹੈ। ਕਿਉਂ, ਕਿਵੇਂ ਪਤਾ ਲੱਗੂ? ਪਤਾ ਸਾਨੂੰ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੇ ਫਟ ਆ ਜਾਣਾ ਅੱਗੇ। ਇਹ ਨਹੀਂ ਜਪਣ ਦਿੰਦੇ, ਇਹ ਭਗਤੀ ਨਹੀਂ ਕਰਨ ਦਿੰਦੇ। ਇਹ ਬੜੇ ਤਕੜੇ ਨੇ ਗੁਰੂ ਪਿਆਰਿਓ। ਇਹ ਸਾਡੇ ਨੇਤਰਾਂ ਦੇ ਵਿੱਚ, ਕੰਨਾਂ ਦੇ ਵਿੱਚ, ਜੀਭਾਂ ਦੇ ਉੱਤੇ ਇਹ ਕਾਲ ਦਾ ਜਾਲ ਛਾਇਆ ਹੋਇਆ ਹੈ। ਅਸੀਂ ਉਹਦੇ ਅਨੁਸਾਰ ਭਗਤੀ ਕਰਾਂਗੇ ਤਾਂ ਠੀਕ ਹੈ। ਉਹਦੇ ਅਨੁਸਾਰ ਕਿਹੜੀ ਭਗਤੀ ਹੈ? ਕਾਲ ਦੇ ਅਨੁਸਾਰ ਕਿਹੜੀ ਭਗਤੀ ਹੈ? ਕਾਲ ਦੇ ਅਨੁਸਾਰ ਭਗਤੀ ਹੈ ਕਿ ਤੂੰ ਬਸ ਆਪਣੇ ਕੰਮ ਧੰਦੇ ਕਰਦਾ ਰਹਿ, ਆਉਂਦਾ ਜਾਂਦਾ ਰਿਹਾ, ਗੁਰੂ ਘਰ ਮੱਥਾ ਟੇਕ ਲਿਆ, ਚਲਿਆ, ਪਰਿਕਰਮਾ ਕਰਨੀਆਂ, ਦੇਗਾਂ ਲਈਆਂ, ਘਰੇ ਚਲਿਆ ਗਿਆ, ਆਪਣੇ ਕੰਮਾਂ 'ਚ ਮਸਤ। ਇਹ ਕਾਲ ਦੀ ਭਗਤੀ ਹੈ। ਲੇਕਿਨ ਜਿਹੜਾ ਆਹ ਭਗਤੀ ਹੈ, ਜਿਹੜੀ ਆਪਾਂ ਹੁਣ ਜਪਿਆ ਹੈ, ਜਦੋਂ ਇਹ ਜਪਣ ਲੱਗ ਜਾਓਗੇ ਨਾ, ਕਾਲ ਨੂੰ ਬਿਪਤਾ ਪੈ ਜਾਂਦੀ ਹੈ ਕਿ ਜੇ ਇਹ ਜਪ ਜਪ ਕੇ ਇਹਨੂੰ ਪਤਾ ਲੱਗ ਗਿਆ ਕਿ ਮੈਂ ਇਹ ਭਗਤੀ ਕਿਵੇਂ ਕਰਨੀ ਹੈ, ਤਾਂ ਇਹ ਮੇਰੇ ਹੱਥੋਂ ਨਿਕਲ ਜੇਗਾ। ਇਸੇ ਕਰਕੇ ਉਹ ਆਪਣੇ ਬਹੁਤ ਹੱਥਕੰਡੇ ਅਪਣਾਉਂਦਾ ਗੁਰੂ ਪਿਆਰਿਓ। ਇਹ ਗੱਲਾਂ ਤਾਂ ਦੇਸੀ ਜਿਹੀਆਂ ਨੇ, ਲੇਕਿਨ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਹੈ। ਇਹਨੂੰ ਕਹਿੰਦੇ ਨੇ ਹਰ ਕੀ ਕਥਾ। ਇਹ ਦ੍ਰਿਸ਼ਟਮਾਨ ਦੀ ਕੋਈ ਗੱਲ ਨਹੀਂ ਹੈ, ਇਹ ਸਾਡੇ ਅੰਦਰ ਦੀ ਗੱਲ ਹੈ, ਮਨ ਦੀ ਗੱਲ ਹੈ।
ਮਨ ਦੀ ਗੱਲ ਹੈ ਗੁਰੂ ਪਿਆਰਿਓ ਕਿ ਮਨ ਕੀ ਆ ਸਾਡਾ, ਇਹਨਾਂ ਦੇ ਵੱਸ ਹੈ। ਜਿੰਨਾ ਚਿਰ ਅਸੀਂ ਇਹਨਾਂ ਤੋਂ ਮਨ ਨਹੀਂ ਛੁਡਾਉਂਦੇ, ਓਨਾ ਚਿਰ ਸਾਡੀ ਭਗਤੀ ਲੇਖੇ ਜੋਖੇ 'ਚ ਨਹੀਂ ਹੈ ਕੋਈ ਵੀ। ਇਹ ਭੁਲੇਖੇ 'ਚ ਨਾ ਰਹੇ ਜੇ ਗੁਰੂ ਪਿਆਰਿਓ। ਸਾਨੂੰ ਆਹ ਜਪਣਾ ਪੈਣਾ ਹੈ, ਇੱਕ ਮੰਤਰ ਨੇ ਹੀ ਇਹਨਾਂ ਨੂੰ ਦੌੜਾਉਣਾ ਹੈ। ਤਾਂ ਗੁਰੂ ਪਿਆਰਿਓ, ਘਰਾਂ ਦੇ ਵਿੱਚ ਵੀ ਆਪਾਂ ਜਪ ਸਕਦੇ ਹਾਂ, ਚੱਲਦੇ ਫਿਰਦੇ ਕੰਮ ਧੰਦਿਆਂ ਕਰਦੇ ਵੀ ਅਸੀਂ ਇਸ ਮੰਤਰ ਨੂੰ ਜਪ ਸਕਦੇ ਹਾਂ। ਕਿਉਂਕਿ ਜੇ ਆਪਾਂ ਪੜ੍ਹਨ ਦੀ ਗੱਲ ਕਰਾਂਗੇ, ਪੜ੍ਹਨਾ ਤਾਂ ਸਾਨੂੰ ਪੈਣਾ ਹੀ ਆ, ਪੜ੍ਹ ਕੇ ਹੀ ਸਾਨੂੰ ਗਿਆਨ ਮਿਲੇਗਾ। ਹਾਂ, ਪੜ੍ਹ ਕੇ ਹੀ ਆਪਾਂ ਨੂੰ ਵਿਚਾਰਾਂ ਆਪਾਂ ਕਰ ਰਹੇ ਹਾਂ, ਪੜ੍ਹਨਾ ਤਾਂ ਹੈ ਹੀ, ਪਰ ਪੜ੍ਹ ਕੇ ਅਸੀਂ ਉਹ 'ਤੇ ਵਿਚਾਰ ਕਰਨੀ ਹੈ ਕਿ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ। ਹੁਣ ਆਪਾਂ ਨੂੰ ਗੁਰੂ ਪਿਆਰਿਓ ਕੰਮ ਧੰਦੇ ਕਰਦਿਆਂ ਹੋਇਆਂ ਵੀ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਤੂੰ ਆਹ ਤਰੀਕੇ ਦੇ ਨਾਲ ਆਪਣੇ ਘਰ ਦੇ ਕੰਮ ਕਰ।